ਬਾਬਾ ਜੀ, ਤੁਸੀਂ ਕਹਿੰਦੇ ਬਵਾਸੀਰ ਤੇ ਪੱਕੇ ਜਿੰਦੇ ਲਾ ਦਿੰਦੇ ਹੋ, ਕਿ ਬਾਕੀ ਗੱਲ ਸੱਚੀ ਹੈ ਜੀ?
ਹਾਂ, 110% ਗਾਰੰਟੀ ਹੈ ਜਮਾਂ।
ਇਹ ਜੀ ਕੀ ਆਈਟਮ ਤਿਆਰ ਕਰਦੇ ਹੋ ਤੁਸੀਂ?
ਐਟਮ ਦਾ ਸੰਤਾਂ ਦੀ ਕਿਰਪਾ ਹੋਈ ਹੋਈ ਹੈ ਬਸ। ਪਤਾ ਗੱਲ ਕੀ ਹੈ, ਥੋੜਾ ਸਮਾਂ ਲੱਗਦਾ ਹੈ।
ਅੱਛਾ ਜੀ।
ਕੋਈ ਵੀ ਦਵਾਈਆਂ ਨੇ ਜਿਹੜੀਆਂ, ਇਹ ਜ਼ਿੰਦਗੀ ਤੇ ਮੌਤ ਦਾ ਸਵਾਲ ਹੁੰਦਾ। ਜਿਹੜੀਆਂ ਦਵਾਈਆਂ ਨੇ ਬਹੁਤ ਦਿਮਾਗ ਨਾਲ ਬਣਾਉਣੀਆਂ ਪੈਂਦੀਆਂ ਨੇ, ਦਿਮਾਗ ਨਾਲ ਹੀ ਦੇਣੀਆਂ ਪੈਂਦੀਆਂ ਨੇ। ਇਹਦੇ ਥੋੜਾ ਸਮਾਂ ਲੱਗਦਾ। ਜਿਵੇਂ ਕੋਈ ਵੀ ਬੰਦਾ ਕੋਈ ਕਾਰਜ ਕਰਦਾ ਹੈ, ਗੁਰ ਗੁਰ ਬਾਂਬਰੇ ਗੁਰਾਂ ਕੇ ਰਹੀਏ ਦਾਸ, ਜੇ ਗੁਰ ਭੇਜੇ ਨਰਕ ਨੂੰ ਤੱਕੇ ਸੁਰਗ ਦੀ ਆਸ। ਇਹ ਕੰਮ ਸਿੱਖਣ ਵਾਸਤੇ ਕੁਝ ਸਮਾਂ ਬਰਬਾਦ ਕਰਨਾ ਪੈਂਦਾ ਹੈ। ਜਿਹੜੇ ਬਵਾਸੀਰ ਹੈ, ਇਹ ਪਾਣੀ ਦੀ ਘਾਟ ਨਾਲ ਹੁੰਦੀ ਹੈ। ਜਦੋਂ ਸਰੀਰ ਦੇ ਵਿੱਚ ਪਾਣੀ ਦੀ ਘਾਟ ਹੋ ਗਈ, ਫਿਰ ਨਾੜੀਆਂ ਦੇ ਵਿੱਚ ਮਲ ਰੋਕਣ ਲੱਗ ਜਾਂਦੇ ਆ। ਮਲ ਰੋਕਣ ਤੋਂ ਬਾਅਦ ਗਰਮੈਸ਼ ਵੱਧ ਜਾਂਦੀ ਹੈ, ਫਿਰ ਕਬਜ਼ੀ ਹੋ ਗਈ, ਫਿਰ ਯੂਰਿਕ ਐਸਿਡ, ਫਿਰ ਆਰਏ ਫੈਕਟਰ, ਫਿਰ ਗਠੀਆ, ਐ ਬਿਮਾਰੀਆਂ ਵੱਧਦੀਆਂ ਤੁਰੀਆਂ ਨੇ। ਕਬਜ਼ੀ ਨਾ ਰਹਿਣ ਦਿਓ। ਬੱਚਿਆਂ ਨੂੰ ਕਬਜ਼ੀ ਦੀ ਦਵਾਈ ਘਰੇ ਬੁੜੀਆਂ ਖਵਾਉਣ ਤੇ ਪਹਿਲਾਂ ਬਿਮਾਰੀ ਨਹੀਂ ਲੱਗਦੀ ਫਿਰ। ਮੇਨ ਗੱਲ ਕਾਕਾ ਇਹ ਹੈ।
ਬਵਾਸੀਰ ਦਾ ਆਪਣੇ ਕੋਲ ਪੱਕਾ ਇਲਾਜ ਹੈ ਜੀ?
ਬਿਲਕੁਲ ਦਵਾ 110 ਪਰਤਿਆ ਨਹੀਂ, ਤੇਰੇ ਪਿੰਡੋਂ ਬੰਦੇ ਭੇਜ ਦੀ।
ਠੀਕ ਹੈ ਜੀ। ਤੇ ਇਹਨੂੰ ਲੈਣ ਲਈ ਹੋਰ ਨੇ ਆਉਣਾ ਹੋਵੇ, ਕਿੱਥੇ ਆਉਣਾ ਪਊ ਜੀ?
ਭੀਖੀ ਪਿੰਡ, ਜ਼ਿਲ੍ਹਾ ਮਾਨਸਾ, ਸਿੱਧੂ ਮੂਸੇਵਾਲੇ ਦੇ ਪਿੰਡ ਕੋਲੇ ਹੈ ਤੇ ਮਾਨਸਾ ਦੇ ਨਾਲ ਭੀਖੀ ਪਿੰਡ ਹੈ, ਵਾਰਡ ਨੰਬਰ 13, ਖਾਨਾ ਪੱਤੀ। ਭੀਖੀ ਆ ਕੇ ਫੋਨ ਕਰ ਲਿਓ ਜਾਂ ਗੁਰਦੁਆਰਾ ਰੋਡ ਤੇ ਆ ਕੇ ਜੱਸੇ ਦਾ ਘਰ ਪੁੱਛ ਲਿਓ। ਬਾਰ-ਬਾਰ ਫੋਨ ਨਾ ਕਰਿਓ ਵੀ ਤੁਸੀਂ ਕਾਹਦੀ ਕਾਹਦੀ ਦਵਾਈ ਦਿੰਦੇ ਹੋ। ਮੈਂ ਬਵਾਸੀਰ ਦਾ, ਸ਼ੈਟਕਾ ਦਰਦ ਦਾ ਵੀ ਕਰ ਦੂੰਗਾ, ਸਰਵਾਈਕਲ ਦਾ ਵੀ ਕਰ ਦੂੰਗਾ। ਜੇ ਕਿਸੇ ਨੂੰ ਕੋਈ ਸਮੱਸਿਆ, ਚੁੱਪ ਕਰਕੇ ਮੇਰੇ ਕੋਲੇ ਆ ਜਾਓ, ਤੁਹਾਡਾ ਹੱਲ ਨਾ ਹੋਇਆ, ਆਉਣ ਜਾਣ ਦਾ ਕਿਰਾਇਆ ਲੈ ਜਾਓ। ਹਿੱਕ ਥਾਪੜ ਕੇ ਕਹਿਣਾ। ਹੋਰ ਦੱਸੋ।
ਬਾਕੀ ਜਿਹੜੇ ਬਾਬਾ ਜੀ ਦਾ ਨੰਬਰ ਚੱਲ ਰਿਹਾ, ਤੁਸੀਂ ਗੱਲਬਾਤ।